ਤੇ ਅੱਜ ਲਾਪਰਾ ਜੀ, ਅੱਜ ਸੈਂਕੜੋ ਸਾਥੀਆਂ ਸਹਿਤ ਤੁਸੀਂ ਅੱਜ ਬੀਜੇਪੀ ਸ਼ਾਮਲ ਹੋਏ ਹੋ, ਤੁਹਾਡੇ ਕੀ ਵਿਚਾਰ ਆ ਉਸ ਬੀਜੇਪੀ ਦੇ ਵਿੱਚ?
ਜਦੋਂ ਕੋਈ ਬੰਦਾ ਨਿਆਣੀ ਉਮਰ, ਮੈਂ ਕਹੂੰਗਾ ਮੈਂ ਅਠਾਰਾਂ ਸਾਲ ਦਾ ਸੀ ਜਦੋਂ ਮੈਂ ਐਨਐਸਯੂਆਈ ਜੁਆਇਨ ਕੀਤੀ ਸੀ, National Student Union of India, ਜਿਹੜੀ ਕਿ ਕਾਂਗਰਸ ਨਾਲ ਐਸੋਸੀਏਟਡ ਹੈ। ਉੱਥੋਂ ਲੈ ਕੇ ਅੱਜ ਮੈਂ ਚਾਲੀ ਸਾਲਾਂ ਦਾ, ਮੇਰਾ ਬਾਈ ਸਾਲ ਦਾ ਰਾਜਨੀਤਿਕ ਸਫ਼ਰ ਹੈ। ਜਦੋਂ ਬਾਈ ਸਾਲ ਬਾਅਦ ਤੁਸੀਂ ਕੋਈ ਪਾਰਟੀ ਬਦਲਦੇ ਹੋ ਤਾਂ ਉਹਦੇ ਪਿੱਛੇ ਕੋਈ ਨਾ ਕੋਈ ਬਹੁਤ ਵੱਡਾ ਕਾਰਨ ਹੁੰਦਾ, ਤੇ ਮੇਰੇ ਇੱਕ ਕਾਰਨ ਨਹੀਂ, ਮੇਰੇ ਕਾਰਨ ਹੈਗੇ ਦੋ।
ਉਹਨੂੰ ਲਓ,
ਉਹ ਮੈਂ ਪਹਿਲਾਂ ਵੀ ਜਦੋਂ ਪਾਰਟੀ ਛੱਡੀ ਸੀ ਉਦੋਂ ਵੀ ਸਪਸ਼ਟ ਕੀਤੇ ਸੀ, ਇੱਕ ਵਾਰ ਮੈਂ ਦੁਬਾਰਾ ਕਹਿ ਦਿੰਦਾ ਕਿ ਇੰਡੀਅਨ ਨੈਸ਼ਨਲ ਕਾਂਗਰਸ 'ਚ ਜੋ ਗਰਾਊਂਡ ਤੇ ਹੋ ਰਿਹਾ ਉਹ ਦਿੱਲੀ ਤੱਕ ਨਹੀਂ ਪਹੁੰਚ ਰਿਹਾ।
ਮੂੰਹ ਬੰਦ ਕਰ।
ਰਾਹੁਲ ਗਾਂਧੀ ਜੀ ਨੂੰ ਬਿਲਕੁਲ ਨਹੀਂ ਪਤਾ ਚੱਲ ਰਿਹਾ ਕਿ ਥੱਲੇ ਕੀ ਹੋ ਰਿਹਾ ਹੈ, ਕਿਉਂਕਿ ਰਾਹੁਲ ਗਾਂਧੀ ਜੀ ਐਸੇ ਸ਼ਹਿਜ਼ਾਦੇ ਨੇ ਜਿਨ੍ਹਾਂ ਜਿਨ੍ਹਾਂ ਨੂੰ ਸਾਰਾ ਕੁਝ ਇੱਕ ਪਲੇਟ ਤੇ ਸਜਿਆ ਸਜਾਇਆ ਮਿਲਦਾ, ਰੈਲੀਆਂ ਹੁੰਦੀਆਂ, ਉਹਨਾਂ ਨੂੰ ਜਾ ਕੇ ਖੜ੍ਹ ਕੇ ਸਿਰਫ ਬੋਲਣਾ ਹੁੰਦਾ। ਇਹ ਸਾਡੇ ਵਰਗੇ ਵਰਕਰ ਨੂੰ ਪਤਾ ਹੈ ਕਿ ਇੱਕ ਰੈਲੀ ਨੂੰ ਕਾਮਯਾਬ ਕਰਨ ਤੇ ਕੀ ਜ਼ੋਰ ਲੱਗਦਾ। ਸੋ ਇੱਥੇ ਜਿਹੜਾ ਉਹਨਾਂ ਨੇ ਸਾਡਾ ਸਟੇਟ ਪ੍ਰੈਜ਼ੀਡੈਂਟ ਲਾਇਆ ਅਮਰਿੰਦਰ ਸਿੰਘ ਰਾਜਾ ਵੜਿੰਗ, ਜੋ ਕਿ ਬਦਕਿਸਮਤੀ ਨਾਲ ਇਸ ਟਾਈਮ ਲੁਧਿਆਣੇ ਤੋਂ ਕੈਂਡੀਡੇਟ ਵੀ ਹੈ। ਮੈਂ ਬਦਕਿਸਮਤੀ ਤਾਂ ਕਹੂੰਗਾ ਕਿਉਂਕਿ ਉਹ ਇੱਕ ਨੰਬਰ ਦਾ ਫੁਕਰਾ ਹੈ, ਜਿਹਨੂੰ ਪੰਜਾਬੀ 'ਚ ਕਹਿ ਦਿੰਦੇ ਹਾਂ ਆਪਾਂ।
ਹੂੰ ਸਹੀ ਗੱਲ।
ਸ਼ਾਇਦ ਮੈਂ ਥੋੜ੍ਹਾ ਹਾਰਸ਼ ਬੋਲ ਜਾਊਂਗਾ, ਬਟ ਇਹ ਮੇਰੇ ਦਿਲ ਦੀ ਫੀਲਿੰਗਸ ਹੈ, ਕਿਉਂਕਿ ਉਹ ਇੰਨਾ ਕੁ ਇਮੈਚੁਰ ਬੰਦਾ ਹੈ, ਉਹ ਕਿਸੇ ਸਟੇਟ ਦੇ ਹੈੱਡ ਨੂੰ ਸ਼ੋਭਾ ਹੀ ਨਹੀਂ ਦਿੰਦੀਆਂ ਉਹ ਗੱਲਾਂ ਜੋ ਉਹ ਕਰਦਾ। ਸੋ ਇਸ ਕਰਕੇ ਉਹਦੀ ਐਰੋਗੈਂਸ ਤੇ ਉਹਦੀ ਇਗਨੋਰੈਂਸ ਉਹਦੇ ਤੋਂ ਤੰਗ ਆ ਕੇ, ਉਹਦੇ ਬਿਹੇਵੀਅਰ ਤੋਂ ਤੰਗ ਆ ਕੇ ਮੈਂ ਪਾਰਟੀ ਨੂੰ ਅਲਵਿਦਾ ਕਹਿ ਕੇ ਅੱਜ ਬੀਜੇਪੀ ਜੁਆਇਨ ਕੀਤੀ ਹੈ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਬੀਜੇਪੀ ਜੁਆਇਨ ਕੀਤੀ ਹੈ, ਕਿਉਂਕਿ ਬੀਜੇਪੀ ਦੀ ਵੈਲਿਊਜ਼ ਮੈਨੂੰ ਸ਼ੁਰੂ ਤੋਂ ਵਧੀਆ ਲੱਗਦੀਆਂ ਸੀ, ਬਟ ਕਿਤੇ ਨਾ ਕਿਤੇ ਕਾਂਗਰਸੀ ਪਰਿਵਾਰ ਨੂੰ ਬਿਲੋਂਗ ਕਰਦੇ ਹੋਏ ਮੈਂ ਫੈਸਲਾ ਹੀ ਨਹੀਂ ਲੈ ਪਾਉਂਦਾ ਸੀ। ਮੈਂ ਦੁ- ਦੁਚਿੱਤੀ 'ਚ ਰਹਿ ਕੇ, ਕਨਫਿਊਜ਼ਨ 'ਚ ਰਹਿ ਕੇ, ਉਹ ਜਿਵੇਂ ਕਹਿੰਦੇ ਨਾ ਘੋੜੇ ਦੇ ਐਂ ਕਰਕੇ ਉਹ ਖੋਪੇ ਲੱਗੇ ਹੁੰਦੇ ਆ, ਉਹ ਸਿੱਧਾ ਹੀ ਦੇਖਦਾ, ਉਹ ਹਾਲਾਤ ਬਣੇ ਹੋਏ ਸੀ। ਹੁਣ ਘੋੜੇ ਨੇ ਖੋਪੇ ਲਾਤੇ ਆ, ਹੁਣ ਦੁਨੀਆ ਕਲੀਅਰ ਦਿਖਦੀ ਹੈ। ਇਸ ਕਰਕੇ ਬੀਜੇਪੀ ਜਾਣ ਦਾ ਫੈਸਲਾ ਲਿਆ, ਕਿਉਂਕਿ ਨਰਿੰਦਰ ਮੋਦੀ ਜੀ ਇੱਕ ਡਿਸਾਈਸਿਵ ਇਨਸਾਨ ਨੇ, ਉਹ ਡਿਸੀਜਨ ਲੈਂਦੇ ਨੇ। ਦੋ ਹਜ਼ਾਰ ਚੌਦਾਂ ਸਰਕਾਰ ਬਣੀ, ਉਹਨਾਂ ਨੇ ਬਲੈਕ ਮਨੀ ਨੂੰ ਨਕੇਲ ਪਾਈ। ਦੋ ਹਜ਼ਾਰ ਉੱਨੀ ਚ ਬਣੀ, ਆਰਟੀਕਲ ਤਿੰਨ ਸੌ ਸੱਤਰ ਸੌ ਤੁਹਾਡੇ ਸਭ ਨੂੰ ਪਤਾ ਹੈ, ਤੇ ਟ੍ਰਿਪਲ ਤਲਾਕ ਨੂੰ ਨਕੇਲ ਪਾਈ। ਉਹ ਸੌ ਦਿਨ ਦਾ ਰਿਪੋਰਟ ਕਾਰਡ ਪੇਸ਼ ਕਰਦੇ ਨੇ। ਦੋ ਹਜ਼ਾਰ ਚੌਵੀ ਚ ਉਹਨਾਂ ਨੇ ਕਿਹਾ, ਮੈਂ ਸੌ ਦਿਨਾਂ ਦਾ ਰਿਪੋਰਟ ਕਾਰਡ ਪੇਸ਼ ਨਹੀਂ ਕਰਨਾ, ਮੈਂ ਇੱਕ ਸੌ ਪੱਚੀ ਦਿਨਾਂ ਦਾ ਕਰਨਾ। ਉਹਦੇ ਚ ਪੱਚੀ ਦਿਨ ਉਹਨਾਂ ਨੇ ਸਪੈਸ਼ਲ ਯੂਥ ਸੈਂਟਰਿਕ ਰੱਖੇ ਹੈ ਕਿ ਮੈਂ ਯੂਥ ਨਾਲ ਸੰਵਾਦ ਕਰੂੰਗਾ, ਯੂਥ ਦੀ ਗੱਲ ਕਰੂੰਗਾ ਤੇ ਯੂਥ ਲਈ ਮੈਂ ਪੱਚੀ ਦਿਨਾਂ 'ਚ ਕੋਈ ਐਸੀ ਪ੍ਰੋਫਾਈਲ ਤਿਆਰ ਕਰੂੰਗਾ ਕਿ ਆਪਣਾ ਜਿਹੜਾ ਯੂਥ ਹੈ ਕਿ ਉਹ ਇੰਡੀਆ 'ਚ ਹੀ ਰਹਿ ਕੇ ਐਸਾ ਰੁਜ਼ਗਾਰ ਕਰ ਸਕੇ, ਆਪਦਾ ਇੰਨਾ ਵਧੀਆ ਘਰ ਚਲਾ ਸਕੇ ਕਿ ਉਹਨੂੰ ਬਾਹਰ ਜਾਂ ਕਿਸੇ ਕੰਨੀ ਦੇਖਣ ਦੀ ਲੋੜ ਨਾ ਪਵੇ।
ਲਾਪਰਾ ਸਾਹਿਬ, ਤੁਸੀਂ ਕਿਹਾ ਡਿਸਪਲਿਨ ਨਹੀਂ ਹੈ, ਲੇਕਿਨ ਤੁਹਾਡੇ ਫਾਦਰ ਹਜੇ ਵੀ ਕਾਂਗਰਸ
आज आप यहाँ पे आए हैं, हमें ये बताइए कि इस बार जो है मोदी जी ने जो श- अ, किया है कि चार सौ पार का नारा लगाया है, क्या कहना चाहेंगे चार सौ पार के बारे में?
उनका हृदय का विश्वास, जो राम जी ने उनके शीश पे हाथ धरा और उन्हें चुना विशिष्ट। आप देखिए, पाँच सौ साल की एक लंबी ये यात्रा भगवान राम की भी रही है, प्रतीक्षा रही है। उस यात्रा प्रतीक्षा के बाद कोई नर का इंद्र नरेंद्र आया, जिसके शीश पे हाथ धरा और उन्हें ये सारा वैभव, ये सेवा प्रदान की गई कि उनकी सेवा के कारण ही, उनके प्रयास के कारण ही उसे वो सफलता प्रदान करेंगे और अपने मंदिर में वे सजेंगे और आशीष हेतु वहाँ सज्जित होंगे। तो ये चार सौ पार का नारा वास्तव में उनके हृदय में वो जो राम उदृत हो गए हैं, राम स्थापित हो गए हैं, ये मैं समझती हूँ ये उसका परिणाम है।
क्या लगता है, पंजाब में बाजी मार जाएंगे बिट्टू जी?
पूर्ण विश्वास है। बिट्टू जी तो केवल एक पहला कदम है। लुधियाना से पहला कदम, समूचे पंजाब में इस बार हम पहली बार भाजपा, अकाली दल दोनों हम उनसे अलग होकर इस बार हम अपने विश्वास अपने विश्वास पर हम यहाँ पर चुनावी रण लड़ रहे हैं, क्योंकि इच्छा यही है और प्रण यही है कि पंजाब जो हम नई सुबह, नया पंजाब का जो हमारा लक्ष्य है, उसे केवल और केवल केंद्र सरकार में सभी जानते हैं चार सौ पार भाजपा आने वाली है। केंद्र और जब प्रदेश में एक सरकार होगी तो डबल इंजन की सरकार होगी। और यहाँ पर जो जो भी इस समय दुखी है यहाँ की जनता, नशा है, कानूनी व्यवस्था आप देख रहे हैं किस प्रकार से चरमराई हुई है। यहाँ के जो जितने भी, मैं समझती हूँ, चुनकर आए हुए हमारे जितने भी नेतागण हैं, मैं समझती हूँ सभी अपने जो उनकी जिम्मेदारी है और जिन आशा के साथ उनको लेके आए हैं, वे उस पर खरे उतरने इस समय नहीं उतर रहे। तो त्राही त्राही है, केवल और केवल भाजपा सरकार ही ये नौका ये पार लगा सकती है। आने वाला समय पूर्ण रूप से भाजपा सरकार बनेगी और हम लोगों के हृदय का ये जो कोलाहल है, ये जो तकलीफ है, उसे हम दूर कर पाएंगे।
ज- जैसे कि जैसे कि खैरा, सुखपाल खैरा ने एक प्रवासी लोगों के ऊपर एक टिप्पणी की है, उसके बारे में क्या कहना चाहेंगे?
ये ये बेहद दुखद है। मुझे लगता है कि शायद उन्होंने संविधान पढ़ा नहीं है। इस धरती की आत्मा को उन्हें पढ़ने की आवश्यकता है। यूनिटी इन डाइवर्सिटी, जहां हम एक तरफ और जहां पर हम धार्मिक निरपेक्षता, वहीं पर हम यहाँ पर एक पूरा भारत, हम पूरा भारत एक है, भारत के नागरिक हैं। यहाँ पर किसी भी प्रकार से सीमा बांध देनी भारत के अंदर ही, ये मुझे बहुत ही एक रोगी मानसिकता का ये परिचय देता है। ठीक।